ਜਿਹੜੇ ਵਰਤਦੇ ਨੇ ਲ- ਆਪਣੇ ਰੈਸਟੋਰੈਂਟ ਵਾਲੇ ਜਾਂ ਕੁਝ ਹੋਰ ਵਾਲੇ, ਉਹ ਆਪਦੇ ਆਪਣੇ ਹਾਰਟ ਨੂੰ ਕਿੰਨਾ ਕੁ ਖਰਾਬ ਕਰਦੀ ਹੈ?
ਦੇਖੋ ਸਰ, ਜਿਵੇਂ ਹੁਣ ਫੇਰ ਉਹੀ ਗੱਲ ਆ ਗਈ, ਪਹਿਲੀ ਗੱਲ ਤਾਂ ਕੁਆਲਿਟੀ ਵੀ ਕਿਸ ਕੁਆਲਿਟੀ ਦਾ ਵਰਤ ਰਿਹਾ। ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ, ਉਸੇ ਤੇਲ ਨੂੰ ਬਾਰ-ਬਾਰ ਯੂਜ਼ ਕੀਤਾ ਜਾਂਦਾ ਹੈ।
ਹੂੰ
ਤੁਸੀਂ ਦੇਖੋਗੇ ਜਿਹੜਾ ਤੇਲ ਇੱਕ ਵਾਰ ਯੂਜ਼ ਹੋ ਗਿਆ, ਉਸ ਤੋਂ ਬਾਅਦ ਉਹ ਠੰਡਾ ਕਰ ਲਿਆ ਤੇ ਅਗਰ ਉਹਨੂੰ ਦੁਬਾਰਾ ਗਰਮ ਕਰਦੇ ਆ, ਉਹ ਇੱਕ ਆਮ ਤੇਲ ਨਾਲੋਂ ਦਸ ਗੁਣਾ ਜ਼ਿਆਦਾ ਸਾਡੀ ਬਾਡੀ ਲਈ ਖਤਰਨਾਕ ਹੈ।
ਜੀ
ਕਿਉਂਕਿ ਉਹ ਕਾਲਾ ਤੇਲ ਬਣੀ ਜਾਂਦਾ ਔਰ ਹੁੰਦਾ ਇਦਾਂ ਹੀ ਹੈ। ਹੁਣ ਜਦੋਂ ਤੁਹਾਨੂੰ ਲੱਗਦਾ ਵੀ ਤੁਸੀਂ ਇੱਕ ਟੀਨ ਦਾ ਪੀਪਾ ਉਹਦੇ ਵਿੱਚ ਉਲਟਾਇਆ ਹੋਇਆ ਹੈ, ਜਦੋਂ ਤੁਹਾਨੂੰ ਪਤਾ ਵੀ ਪੰਜ ਲੀਟਰ ਬਚ ਗਿਆ, ਤੁਸੀਂ ਉਹਨੂੰ ਡੋਲਦੇ ਨਹੀਂ।
ਨਹੀਂ।
ਤੁਸੀਂ ਕੀ ਕਰੋਗੇ? ਉਹਦੇ ਵਿੱਚ ਪੀਪਾ ਇੱਕ ਹੋਰ ਪਾ ਦੋਗੇ, ਯਾਨੀ ਕਿ ਉਹ ਮਿਕਸਅਪ ਹੋ ਗਿਆ।
ਪੀਪਾ ਹੋਰ ਪਾ ਦੋਗੇ। ਬਿਲਕੁਲ ਜੀ।
ਤਾਂ ਜਦੋਂ ਉਹ ਚੀਜ਼ ਨਾਲ ਤੁਸੀਂ ਤਲੀ ਹੋਈ ਚੀਜ਼ ਖਾਓਗੇ ਤਾਂ ਉਹ ਨੁਕਸਾਨ ਕਰੂਗੀ।
ਬਿਲਕੁਲ, ਬਿਲਕੁਲ।
ਤੁਸੀਂ ਚਾਹ ਹੀ ਲੈ ਲਓ, ਮੰਨ ਲਓ ਤੁਸੀਂ ਚਾਹ ਬਣਾ ਲਈ, ਤਾਜ਼ੀ ਪੀ ਲਈ, ਠੀਕ ਹੈ, ਲੇਕਿਨ ਉਸੇ ਚਾਹ ਨੂੰ ਦੋ ਘੰਟੇ ਰੱਖ ਦੋ, ਉਸ ਤੋਂ ਬਾਅਦ ਦੁਬਾਰਾ ਗਰਮ ਕਰਕੇ ਪੀਓ, ਉਹਦਾ ਟੇਸਟ ਵੀ ਚੇਂਜ ਹੋ ਜਾਊ ਔਰ ਨੁਕਸਾਨਦਾਇਕ ਕਿੰਨੀ ਤਾਂ ਸਾਡੇ ਲਈ ਪ੍ਰੋਬਲਮ ਇਹੀ ਹੈ ਕਿ ਜਿਹੜੀ ਉਹ ਚੀਜ਼ ਹੈ ਉਹ ਬਾਰ-ਬਾਰ ਤਲੀ ਜਾ ਰਹੀ ਹੈ ਔਰ ਬਾਰ-ਬਾਰ ਤਲੀ ਹੋਈ ਚੀਜ਼ ਸਾਨੂੰ ਕਿਤੇ ਨਾ ਕਿਤੇ ਨੁਕਸਾਨ
ਨੁਕਸਾਨਦਾਇਕ ਹੀ ਹੋ ਜਾਊ। ਬਿਲਕੁਲ, ਕਿਉਂਕਿ ਆਪਾਂ ਅਕਸਰ ਜਦੋਂ ਆਪਣੇ ਸਾਰੇ ਪਜਾਨੇ ਵਿਆਹਾਂ ਤੇ ਜਾਂਦੇ ਹਾਂ, ਕੋਈ ਬਿਮਾਰ ਹਰੇਕ ਹੁੰਦਾ, ਉਹ ਇਸੇ ਕਰਕੇ ਰੀਜ਼ਨ ਵੀ ਜਿਹੜੇ ਬਾਰ-ਬਾਰ ਤੇਲ ਉਹੀ ਵਰਤਦੇ ਆ।
ਹੂੰ ਬਿਲਕੁਲ।
ਆਪਾਂ ਕਿਹੜਾ ਆਪ ਲੈ ਕੇ ਆਉਣੇ ਆ ਵੀ ਜਾ ਕੇ ਉੱਥੇ ਕੇਟਰਿੰਗ ਵਾਲੇ ਹੈਗੇ ਸਿਸਟਮ, ਉਹ ਚੀਜ਼ਾਂ ਉਹ ਉਹੀ ਕੋਈ ਦੁਬਾਰਾ ਬਾਰਾ ਉਹੀ ਕਰੀ ਜਾਂਦੇ ਆ।
ਬਿਲਕੁਲ। ਬਿਲਕੁਲ ਸਰ,
ਜੀ, ਜਿਵੇਂ ਅਹ, ਆਪਾਂ ਕਹਿੰਦੇ ਵੀ ਅਹ, ਹਰ ਜਿਵੇਂ ਨਾਰਮਲ ਬੰਦਾ, ਜਿਵੇਂ ਸਿਹਤਮੰਦ ਲੱਗਦਾ ਬੰਦਾ, ਉਹ ਵੀ ਇਹਨੂੰ ਲੈ ਸਕਦਾ, ਤੇ ਜਿਹਦੇ ਵਿੱਚ ਮੰਨ ਕੇ ਚਲੋ ਦੋ ਜਾਂ ਤਿੰਨ ਸਟੰਟ ਪੈ ਗਏ, ਉਹ ਵੀ ਇਹ ਲੈ ਇਹ ਪੀ ਸਕਦਾ ਜੀ?
ਦੇਖੋ, ਜਿਨ੍ਹਾਂ ਦੇ ਸਟੰਟ ਪੈ ਜਾਂਦੇ ਨੇ, ਪਹਿਲੀ ਗੱਲ ਤਾਂ ਮੈਂ ਉਹੀ ਕਹਿਣਾ ਵੀ ਦੇਖੋ, ਸਟੰਟ ਵਾਲਾ ਬੰਦਾ ਖਾਣਾ ਪੀਣਾ ਵੀ ਖਾ ਰਿਹਾ, ਕਿਉਂਕਿ ਆਪਾਂ ਕੋਈ ਆਇਲੀ ਚੀਜ਼ ਨਹੀਂ ਦੇ ਰਹੇ ਉਹਨੂੰ।
ਜੀ।
ਉਹ ਲੈ ਸਕਦਾ ਹੈ, ਪਰ ਅਸੀਂ ਫੇਰ ਵੀ ਕਹਿੰਦੇ ਵੀ ਇੱਕ ਵਾਰ ਡਾਕਟਰ ਨਾਲ ਸਲਾਹ ਕਰਕੇ ਲੈ ਲਓ, ਕਿਉਂਕਿ ਉਹ ਉਹਦੇ ਨਾਲ ਕੀ ਹੁੰਦਾ ਹੈ ਕਿ ਉਹ ਲੈਂਦਾ ਸ਼ੱਕ 'ਚ ਕਿ ਮੈਨੂੰ ਤਾਂ ਸਟੰਟ ਪਿਆ ਹੋਇਆ ਹੈ, ਮੈਂ ਕਿਉਂਕਿ ਇਹ ਉਹਨੂੰ ਮੰਨ ਲੈਂਦਾ ਦਵਾਈ ਵੀ ਇਹ ਤਾਂ ਦਵਾਈ ਹੈ।
ਦਵਾਈ ਹੈ।
ਮੈਂ ਫੇਰ ਕਹਿ ਰਿਹਾ ਵੀ ਇਹ ਇੱਕ ਕਵਾਤ ਹੈ।
ਹੂੰ
ਇਹ ਕਵਾਤ ਹੈ ਜਿਹੜਾ ਤੁਸੀਂ ਪੰਦਰਾਂ ਦਿਨ ਲੈਂਦੇ ਹੋ, ਕਿਉਂਕਿ ਦਵਾਈ ਹੁੰਦੀ ਫਿਰ ਤਾਂ ਪਹਿਲੇ ਦਿਨ ਹੀ ਠੀਕ ਕਰੂਗੀ।
ਪਹਿਲੇ ਦਿਨ ਠੀਕ ਕਰਦੇ, ਬਿਲਕੁਲ।
ਤੁਹਾਨੂੰ ਬੀਪੀ ਦੀ ਗੋਲੀ ਪਹਿਲੇ ਦਿਨ ਹੀ ਬੰਦ ਕਰ ਦਾਂਗੇ। ਇਹ ਕਵਾਤ ਹੈ, ਇਹ ਨੈਚੁਰਲ ਤਰੀਕੇ ਨਾਲ ਤੁਹਾਡੇ ਜਿਹੜੇ ਕਾਰਨ ਨੇ, ਕਿਉਂਕਿ ayurveda ਕੀ ਹੈ, ਕਿਸੇ ਬਿਮਾਰੀ ਤੇ ਨਹੀਂ, ਬਿਮਾਰੀ ਦੇ ਕਾਰਨ ਤੇ ਕੰਮ ਇਹਨੇ ਹੌਲੀ ਹੌਲੀ ਤੁਹਾਡਾ ਅੰਦਰੋਂ ਡਾਈਜੈਸਟ ਸਿਸਟਮ, ਤੁਹਾਡੇ ਜਿਹੜੇ ਆਰਗਨ ਨੇ ਜਾਂ ਤੁਹਾਡੀ ਵੇਨਸ ਨੇ, ਉਹਨਾਂ ਨੂੰ ਤੰਦਰੁਸਤ ਕਰ ਦੇਣਾ ਹੈ, ਜਿਹਦੇ ਨਾਲ ਉਹ ਅੱਛੇ ਤਰੀਕੇ ਨਾਲ ਵਰਕ ਕਰਨ ਲੱਗ ਜਾਣਗੇ।
ਕਰਨ ਦੇ ਕੰਮ ਕਰਦਾ। ਜੀ।
ਜਦੋਂ ਅੱਛੇ ਤਰੀਕੇ ਨਾਲ ਕੋਈ ਆਰਗਨ ਕੰਮ ਕਰਨ ਲੱਗ ਗਿਆ ਤਾਂ ਨੈਚੁਰਲੀ ਸਾਨੂੰ ਸਾਰੀ ਸਮੱਸਿਆ ਠੀਕ ਹੋ ਜੂਗੀ।
ਜੀ, ਜੀ, ਬਿਲਕੁਲ।
ਤਾਂ ਇਹਨੂੰ ਤੁਸੀਂ ਜੇ ਕੋਈ ਬੰਦੇ ਨੂੰ ਸਟੰਟ ਪਏ ਹੋਏ ਨੇ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਨਾਲ ਲੈ ਸਕਦੇ ਹੈਗੇ ਹੋ। ਔਰ ਦੂਸਰਾ ਕੀ ਹੈ, ਜਿਹੜਾ ਤੰਦਰੁਸਤ ਵਿਅਕਤੀ ਹੈ, ਤਾਂ ਮੈਂ ਕਹੂੰਗਾ ਕਿ ਹੁਣ ਅਸੀਂ ਇਹਨੂੰ ਪੀਂਦੇ ਆ, ਮੈਂ ਕਹਾਂ ਮੈਨੂੰ ਤਾਂ ਕੋਈ ਹਾਰਟ ਦੀ ਸਮੱਸਿਆ ਹੈ ਨਹੀਂ, ਮੇਰਾ ਤਾਂ ਕੋਈ ਖੂਨ ਗਾੜਾ ਨਹੀਂ ਹੈਗਾ, ਪਰ ਮੈਂ ਅਗਰ ਇਹਨੂੰ ਦੋ ਮਹੀਨੇ ਲੈ ਲਾਂਗਾ ਤਾਂ ਮੇਰਾ ਨੁਕਸਾਨ ਕੀ ਹੈ?
ਹੂੰ ਹੂੰ
ਅੱਜ ਤੁਸੀਂ ਦੇਖੋਗੇ ਜੇ ਚਾਰ ਦੋਸਤ ਪਾਰਟੀ ਕਰਨ ਜਾਂਦੇ ਨੇ, ਤਿੰਨ ਹਜ਼ਾਰ ਦਾ ਬਿੱਲ ਬਣ ਜਾਂਦਾ, ਹਜ਼ਾਰ ਦੀ ਬੋਤਲ ਫੜ ਲੈਂਦਾ, ਦੋ ਹਜ਼ਾਰ ਉਹਦਾ ਬਣ ਜਾਂਦਾ ਹੈ।
ਆਰਾਮ ਨਾਲ ਬਣ ਜਾਂਦਾ। ਬਣ ਜਾਂਦਾ।
ਔਰ ਇੱਕ ਦਿਨ ਦਾ। ਤੇ ਜੇ ਅਸੀਂ ਚਾਰ ਵਾਰ ਹਫ- ਮਹੀਨੇ 'ਚ ਪਾਰਟੀ ਕਰ ਲਈ ਤਾਂ ਸਾਡਾ ਬਾਰਾਂ ਹਜ਼ਾਰ ਰੁਪਏ ਲੱਗ ਗਿਆ।
ਬਿਲਕੁਲ ਜੀ।
ਅਸੀਂ ਇਹ ਸੱਤ ਸੌ ਰੁਪਏ ਦਾ ਜੂਸ ਦੇ ਰਹੇ ਹਾਂ, ਪੰਦਰਾਂ ਦਿਨ ਚੱਲਣਾ ਹੈ।
ਜੀ
ਔਰ ਪੰਦਰਾਂ ਦਿਨ ਦੇ ਵਿੱਚ ਇੱਕ ਤੁਹਾਨੂੰ ਸ਼ਿਓਰਟੀ ਹੋ ਗਈ ਕਿ ਮੈਂ ਪਹਿਲੀ ਗੱਲ ਤਾਂ ਕੋਈ ਅੱਛੀ ਚੀਜ਼ ਲੈ ਰਿਹਾ, ਦੂਸਰੀ ਗੱਲ ਕਿ ਮੈਂ ਸਪੈਸੀਫਿਕ ਹਾਰਟ ਜਾਂ ਡਾਈਜੈਸਟ ਸਿਸਟਮ ਜਾਂ ਆਪਾਂ ਕਹਿ ਰਹੇ ਹਾਂ ਵੀ ਖੂਨ ਗਾੜਾ ਨਹੀਂ ਮੇਰਾ ਹੋਊਗਾ, ਯਾਰ ਮੈਂ ਇਹੋ ਜਿਹੀ ਚੀਜ਼ ਵਰਤ ਰਿਹਾ ਹੈਗਾ, ਤਾਂ ਉਹਨੂੰ ਸਮੱਸਿਆ ਹੀ ਨਹੀਂ ਆਉਣੀ ਹੈਗੀ।
ਬਿਲਕੁਲ ਜੀ। ਬਿਲਕੁਲ ਜੀ।
ਚੀਜ਼ ਖਰਾਬ ਹੋਣ ਤੇ ਠੀਕ ਕਰਾਉਣਾ ਤੇ ਇੱਕ ਨਾ ਖਰਾਬ ਹੋਣ ਦੇਣਾ, ਦੋਨਾਂ 'ਚ ਬਹੁਤ ਵੱਡਾ ਫਰਕ ਹੈ। ਜਦੋਂ ਖਰਾਬ ਹੋ ਗਈ ਤਾਂ ਉਹ ਐ ਨਹੀਂ ਪਤਾ ਤੁਹਾਡਾ ਕਿਹੜੀ ਚੀਜ਼ ਭੰਨ ਦੇ।
ਬਿਲਕੁਲ ਜੀ, ਬਿਲਕੁਲ।
ਪਰ ਜੇ ਸਹੀ ਹੈ, ਪਹਿਲਾਂ ਹੀ ਠੀਕ ਕਰ ਲਈ, ਤਾਂ ਉਹ ਤੁਹਾਨੂੰ ਬਹੁਤ ਜ਼ਿਆਦਾ ਸੇਫ ਰੱਖੂ।